ਜਗਜੀਤ ਸਿੰਘ JATANA.
ਰੇਹੜੀ ਫੜੀ ਵਾਲੇ ਜੋ ਵੀ ਕਾਰੋਬਾਰ ਕਰਦੇ ਨੇ ਸ਼ਹਿਰ ਦੇ ਵਿੱਚ, ਆਪਣੇ ਪਰਿਵਾਰਾਂ ਨੂੰ ਪਾਲਦੇ ਨੇ,
ਇਹ ਤਸਵੀਰਾਂ ਫਤਿਹਗੜ੍ਹ ਸਾਹਿਬ ਸਬ ਡਿਵੀਜ਼ਨ ਖਮਾਣੋ ਦੀਆਂ ਨੇ, ਜਿੱਥੇ ਕੁਝ ਦਿਨ ਪਹਿਲਾਂ ਨਗਰ ਪੰਚਾਇਤ ਖਮਾਣੋ ਵੱਲੋਂ ਮਾਲਵਾ ਸਵੀਟ ਸ਼ਾਪ ਤੇ ਬਬਲੀ ਕਰਿਆਨਾ ਸਟੋਰ ਦਾ ਸ਼ੈੱਡ ਆ ਜਿਹੜਾ ਉਹ ਢਾਹ ਦਿੱਤਾ ਗਿਆ ਸੀ।
ਉਹ ਮਾਨਯੋਗ ਐਸਡੀਐਮ ਸਾਹਿਬ ਦੇ ਕੋਲ ਜਾ ਰਹੇ ਨੇ।
ਉਹਨਾਂ ਦਾ ਕਹਿਣਾ ਵੀ ਸਾਡਾ ਜਿਹੜਾ ਸ਼ੈੱਡ ਆ ਉਹ ਬਿਲਕੁਲ ਜਾਇਜ਼ ਸੀ, ਪਰੰਤੂ ਨਗਰ ਪੰਚਾਇਤ ਨੇ ਜਿਹੜੀ ਕਾਰਵਾਈ ਨਜਾਇਜ਼ ਤੌਰ ਤੇ ਕੀਤੀ ਆ, ਉਹਦੇ ਚਲਦਿਆਂ ਅੱਜ ਐਸਡੀਐਮ ਖਮਾਣੋ ਮਨਰੀਤ ਰਾਣਾ ਜੀ ਨੂੰ ਇੱਕ ਮੰਗ ਪੱਤਰ ਦਿੱਤਾ ਜਾ ਰਿਹਾ। ਨਗਰ ਪੰਚਾਇਤ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਆ ਔਰ ਇਹ ਮੰਗ ਪੱਤਰ ਦੇਣ ਤੋਂ ਬਾਅਦ ਕਿੰਨੇ ਦਿਨਾਂ 'ਚ ਇਹਨਾਂ ਨੂੰ ਇਨਸਾਫ ਮਿਲਦਾ, ਉਹ ਤੋਂ ਬਾਅਦ ਅਗਲੀ ਜਿਹੜੀ ਕਾਰਵਾਈ ਆ ਉਹ ਅਮਲ 'ਚ ਲਿਆਂਦੀ ਜਾਊਗੀ।
ਸਮੂਹ ਸ਼ਹਿਰ ਨਿਵਾਸੀ ਦੁਕਾਨਦਾਰ ਵੀਰ ਜਿਹੜਾ ਆਪਣਾ ਇੱਕ ਦਰਦ ਲੈ ਕੇ ਮਾਨਯੋਗ ਐਸਡੀਐਮ ਸਾਹਿਬ ਖਮਾਣੋ ਨੂੰ
ਇਸ ਵਕਤ ਸ਼ਹਿਰ ਦੇ ਵੱਡੀ ਗਿਣਤੀ ਦੁਕਾਨਦਾਰ ਨੇ ਜਿਹੜੇ ਉਹ ਮੇਰੇ ਪਿੱਛੇ ਤੁਸੀਂ ਵੇਖ ਸਕਦੇ ਹੋ, ਵੱਡੀ ਗਿਣਤੀ 'ਚ ਦੁਕਾਨਦਾਰ ਦਿਖਾ ਦਿਓ।
ਮਿਲਣ ਜਾ ਰਹੇ ਨੇ। ਸੋ ਉਮੀਦ ਕਰਦੇ ਹਾਂ ਕਿ ਪ੍ਰਸ਼ਾਸਨ
ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ 'ਚ ਦੁਕਾਨਦਾਰ, ਬਹੁਤ ਦੂਰ ਤੱਕ ਕਾਫਲਾ ਐਸਡੀਐਮ ਨੂੰ ਸ਼ਾਂਤੀਪੂਰਵਕ ਢੰਗ ਦੇ ਨਾਲ ਜਿਹੜਾ ਹੈਗਾ ਮੰਗ ਪੱਤਰ ਦੇਣ ਜਾ ਰਹੇ ਨੇ।
ਸਾਡੀ ਜਿਹੜੀ ਬੇਨਤੀ ਹੈ ਬੜੇ ਪਿਆਰ ਨਾਲ ਸੁਣ ਕੇ ਉਹਦਾ ਕੋਈ ਢੁਕਵਾਂ ਹੱਲ ਕੱਢਣਗੇ।
ਉਸ ਉਪਰੰਤ ਕਿੰਨੇ ਦਿਨਾਂ ਦਾ ਇਹਨਾਂ ਨੂੰ ਸਮਾਂ ਦਿੰਦੇ ਨੇ ਐਸਡੀਐਮ ਜਾਂ ਕਦੋਂ ਕਾਰਵਾਈ ਹੁੰਦੀ ਹੈ, ਉਸ ਤੋਂ ਬਾਅਦ ਅਗਲੀ ਪ੍ਰਕਿਰਿਆ ਜਿਹੜੀ ਉਹ ਰੂਪਰੇਖਾ ਦੁਕਾਨਦਾਰਾਂ ਵੱਲੋਂ ਤਿਆਰ ਕੀਤੀ ਜਾਵੇਗੀ।
ਚੱਲਣਾ ਕੋਈ ਹੋਵੇ ਤਾਂ ਕਹਿਣਗੇ।
ਸਾਡੀ ਕਾਂਗਰਸ ਪਾਰਟੀ ਜੋ ਵੀ ਕਾਰਵਾਈ ਪਿਛਲੇ ਦੋ ਦਿਨਾਂ 'ਚ, ਤਿੰਨ ਦਿਨਾਂ 'ਚ ਪ੍ਰਸ਼ਾਸਨ ਨੇ ਕੀਤੀ ਹੈ, ਉਹਦੀ ਨਿਖੇਧੀ ਕਰਦੀ ਹੈ। ਔਰ ਅਸੀਂ ਸਾਰੇ ਪਾ- ਅਸ- ਮੈਂ ਇੱਕ ਪਾਰਟੀ ਦੀ ਗੱਲ ਕਰਦਾ, ਮੈਂ ਕਹਿੰਦਾ ਸਾਰੀਆਂ ਪਾਰਟੀਆਂ, ਚਾਹੇ ਅਕਾਲੀ ਦਲ ਹੈ, ਚਾਹੇ ਭਾਰਤੀ ਜਨਤਾ ਪਾਰਟੀ ਹੈ, ਚਾਹੇ ਕਾਂਗਰਸ ਪਾਰਟੀ ਹੈ, ਇਹ ਸ਼ਹਿਰ ਦੀ ਗੱਲ ਹੈ, ਸ਼ਹਿਰ ਦੇ ਵਿਕਾਸ ਦੀ ਗੱਲ ਹੈਗੀ ਹੈ। ਜੇ ਮੈਨੂੰ ਲੱਗਦਾ ਹੈ, ਪਹਿਲੀ ਗੱਲ ਤਾਂ ਸ਼ਹਿ ਜਿਹੜਾ ਸੜਕ ਦੇ ਨਾਲ ਤਿੰਨ ਜਾਂ ਚਾਰ ਫੁੱਟ ਜਿਹੜੀ ਸੜਕ ਹੈਗਾ, ਉਸ 'ਚ ਕਮੇਟੀ ਦਾ ਹੱਥ ਹੁੰਦਾ ਹੈਗਾ, ਉਸ 'ਚ ਕੋਈ ਕਾਰਵਾਈ ਕਰ ਸਕਦੇ ਆ। ਉਸ ਤੋਂ ਜਿਹੜਾ ਅਗਲਾ ਇਲਾਕਾ, ਅਗਲਾ ਜਿਹੜਾ ਏਰੀਆ ਆਉਂਦਾ, ਉਹ ਐਨ ਐਚ ਦਾ ਏਰੀਆ ਆਉਂਦਾ ਹੈਗਾ। ਕਿ ਐਨ ਐਚ ਨੇ ਕੋਈ ਨੋਟਿਸ ਭੇਜਿਆ? ਕਿ ਕੋਰਟ ਨੇ ਕੋਈ ਨੋਟਿਸ ਭੇਜਿਆ? ਔਰ ਸਭ ਤੋਂ ਵੱਡੀ ਗੱਲ ਹੈ, ਚਾਹੇ ਜਿਹੜੇ ਮਰਜ਼ੀ ਸ਼ਹਿਰ, ਚਾਹੇ ਮੈਟਰੋ ਸ਼ਹਿਰ ਚੱਲ ਜਾਓ, ਚੰਡੀਗੜ੍ਹ ਚੱਲ ਜਾਓ, ਜਦ ਤੱਕ ਕਿਸੇ ਰਾਹਗੀਰ ਨੂੰ, ਜਦ ਤੱਕ ਕਿਸੇ ਆਮ ਇਨਸਾਨ ਨੂੰ ਜੇ ਕੋਈ ਪ੍ਰੋਬਲਮ ਨਹੀਂ ਆਉਂਦੀ, ਜੇ ਸ਼ੈੱਡ ਪਾਇਆ ਹੋਇਆ ਤੇ ਉਹਦੇ ਵਿੱਚ ਕੋਈ ਕਾਰਵਾਈ ਨਹੀਂ ਬਣਦੀ। ਉਸ 'ਚ ਪ੍ਰਸ਼ਾਸਨ ਨੂੰ ਹਮੇਸ਼ਾ ਰਹਿਮ ਦੀ ਜਿਹੜੀ ਹੈ ਉਹ ਨੀਤੀ ਅਪਣਾਉਣੀ ਚਾਹੀਦੀ ਹੈ। ਮੈਨੂੰ ਇਹ ਨਹੀਂ ਲੱਗਦਾ ਕਿ ਜਿਹੜਾ ਸਾਡੇ ਜਿੰਨੇ ਵੀ ਮੋਹਤਬਾਰ ਹੈ, ਨੁਮਾਇੰਦੇ ਹੈ, ਚਾਹੇ ਐਮ ਸੀ ਸਾਹਿਬਾਨ ਹੈ, ਚਾਹੇ ਐਮ ਐਲ ਏ ਸਾਹਿਬਾਨ ਹੈ, ਚਾਹੇ ਐਸ ਡੀ ਸਾਹਿਬਾਨ ਹੈ, ਚਾਹੇ ਡੀ ਸੀ ਸਾਹਿਬਾਨ ਹੈ। ਸਭ ਤੋਂ ਪਹਿਲਾਂ ਤਾਂ ਖਮਾਣੋ ਚੰਡੀਗੜ੍ਹ ਹੋਣ ਦੇ ਬਾਵਜੂਦ ਨਾ ਤਾਂ ਇੱਥੇ ਹੈਲਥ ਚੰਗੀ ਦਾ ਚੰਗੀ ਹੈਗੀ ਹੈ, ਕਿਉਂਕਿ ਸੀਵਰੇਜ ਨਹੀਂ ਹੈਗਾ ਇੱਥੇ, ਕੋਈ ਕਾਲਜ ਨਹੀਂ ਹੈਗਾ, ਇੱਥੇ ਲੋਕਾਂ ਦਾ ਬੁਰਾ ਹਾਲ ਹੈ, ਕਿਸੇ ਪੱਤਰ ਤੋਂ ਪੱਧਰ ਤੋਂ ਜਿਹੜਾ ਹੈਗਾ ਲੋਕਾਂ ਦਾ ਰਹਿਣ ਸਹਿਣ ਠੀਕ ਨਹੀਂ ਹੈਗਾ। ਤੇ ਇਹ ਪ੍ਰਸ਼ਾਸਨ ਦਾ ਔਰ ਨੁਮਾਇੰਦਿਆਂ ਦਾ, ਐਮਸੀਆਂ ਸਾਹਿਬਾਨਾਂ ਦਾ ਔਰ ਸਾਰੇ ਲੋਕਾਂ ਦਾ ਇਹ ਫਰਜ਼, ਐਮਐਲਏ ਸਾਹਿਬ ਦਾ ਇਹ ਫਰਜ਼ ਬਣ ਜਾਂਦਾ ਕਿ ਲੋਕਾਂ ਨੂੰ ਸੁਵਿਧਾਵਾਂ ਦਈਏ, ਨਾ ਕਿ ਜਿਹੜੇ ਉਹਨਾਂ ਦੇ ਕਾਰੋਬਾਰ ਆ ਉਹਨਾਂ ਨੂੰ ਅਸੀਂ ਖੋਈਏ। ਕਿਉਂਕਿ ਇਹ ਜਿਹੜੇ ਕਾਰੋਬਾਰ ਹੈਗੇ ਆ, ਆਲਰੇਡੀ ਜਿਹੜਾ ਹੈਗਾ ਮਹਿੰਗਾਈ ਬਹੁਤ ਹੈਗੀ ਆ, ਨੌਜਵਾਨ ਭਟਕ ਰਿਹਾ, ਨਸ਼ਾ ਅੱਗੇ ਵੱਧ ਰਿਹਾ ਹੈਗਾ। ਆਪਾਂ ਇੱਕ ਪਾਸੇ ਨਸ਼ੇ ਨੂੰ ਰੋਕ ਰਹੇ ਹਾਂ ਵੀ ਨਸ਼ਾ ਰੁਕੇ ਪੰਜਾਬ 'ਚ, ਦੂਜੇ ਪਾਸੇ ਅਸੀਂ ਲੋਕਾਂ ਦੇ ਘਰ ਢਹਿ ਰਹੇ ਹਾਂ, ਲੋਕਾਂ ਦੇ ਜਿਹੜੇ ਨੁਮਾਇੰਦੇ, ਜਿਹੜੇ ਕਾਰੋਬਾਰੀ, ਜਿਹੜੇ ਮਿਹਨਤੀ ਬੰਦੇ ਆ, ਉਹਨਾਂ ਦੇ ਸ਼ੈੱਡ ਢਾਹ ਰਹੇ ਹਾਂ। ਇਹ ਕਿੱਥੇ ਦਾ ਇਨਸਾਫ ਹੈ?
ਨਗਰ ਪੰਚਾਇਤ ਖਮਾਣੋ ਤੇ ਮਾਨਯੋਗ ਈਓ ਸੁਖਦੇਵ ਸਿੰਘ ਦੁਆਰਾ ਇੱਥੋਂ ਦੇ ਦੋ ਨਾਮੀ ਕਾਰੋਬਾਰਾਂ ਨੂੰ, ਨਿਊ ਮਾਲਵਾ ਰੈਸਟੋਰੈਂਟ ਤੇ ਬਬਲੀ ਕਰਿਆਨਾ ਸਟੋਰ ਦੇ ਜੋ ਸ਼ੈੱਡ ਨੇ, ਉਹਨਾਂ ਦੀ ਆਪਣੀ ਮਾਲਕੀਅਤ ਦੇ ਵਿੱਚ ਬਣੇ ਹੋਏ ਨੇ, ਉਹਨਾਂ ਨੂੰ ਭਾਰੀ ਪੁਲਿਸ ਬਲ ਤੇ ਜੇਸੀਬੀ ਦੀ ਮਦਦ ਦੇ ਨਾਲ ਉਹਨਾਂ ਨੂੰ ਢਾਹ ਕੇ ਬੜਾ ਆਰਥਿਕ ਨੁਕਸਾਨ ਤੇ ਉਹਨਾਂ ਦਾ ਜੋ ਰੁਤਬਾ ਉਹਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੋ ਇਸ ਵਿਰੁੱਧ ਸ਼ੁੱਕਰਵਾਰ ਦਾ ਦਿਨ ਹੋਣ ਕਰਕੇ ਮਾਨਯੋਗ ਐਸਡੀਐਮ ਸਾਹਿਬ ਨੇ ਸਾਡੀ ਵਧੀਆ ਤਰੀਕੇ ਨਾਲ ਉਦੋਂ ਗੱਲ ਕੋਈ ਵਧੀਆ ਤਰੀਕੇ ਨਾਲ ਨਹੀਂ ਹੋਈ। ਸੋ ਅੱਜ ਉਹਨਾਂ ਨੇ ਸੋਮਵਾਰ ਦਾ ਸਾਨੂੰ ਸਮਾਂ ਦਿੱਤਾ ਸੀ, ਉਸ ਦੇ ਅਗੇਂਸਟ ਅਸੀਂ ਉਹਨਾਂ ਨੂੰ ਮਿਲਣ ਜਾ ਰਹੇ ਹਾਂ। ਸਮੂਹ ਸ਼ਹਿਰ ਨਿਵਾਸੀ ਤੇ ਦੁਕਾਨਦਾਰ ਵੀ ਆ ਰਹੇ ਨੇ, ਕਿਉਂਕਿ ਸਾਧ ਸੰਗਤ ਜੀ, ਇਸ ਘਿਨਾਉਣੀ ਕਾਰਵਾਈ ਦੇ ਨਾਲ ਜਿਹੜਾ ਖਮਾਣੋ ਸ਼ਹਿਰ ਦੇ ਵਿੱਚ ਹੈ ਉਹ ਬੜਾ ਦਹਿਸ਼ਤ ਦਾ ਮਾਹੌਲ ਬਣ ਗਿਆ ਹੈ। ਕਾਰੋਬਾਰ ਆਪਣਾ ਕਾਰੋਬਾਰੀ ਹੈ ਜਿਹੜੇ ਉਹ ਆਪਣੇ ਕਾਰੋਬਾਰ ਬੰਦ ਕਰਨ ਬਾਰੇ ਸੋਚ ਰਹੇ ਹੈ, ਕਿਉਂਕਿ ਬੜੀ ਮਿਹਨਤ ਦੇ ਨਾਲ, ਤਸ਼ੱਦਦ ਦੇ ਨਾਲ ਆਪਣੇ ਕਾਰੋਬਾਰ ਹੈ, ਕਿਉਂਕਿ ਗਰੀਬੀ ਨੇ ਪਹਿਲਾਂ ਹੀ, ਮਹਿੰਗਾਈ ਨੇ ਜਿਹੜਾ ਲੱਕ ਤੋੜਤਾ ਲੋਕਾਂ ਦਾ। ਜੇਕਰ ਕੋਈ ਕਿਸੇ ਦੀ ਸ਼ਿਕਾਇਤ ਹੀ ਨਹੀਂ ਹੈਗੀ, ਕਿਸੇ ਨੂੰ ਕੋਈ ਦਿੱਕਤ ਨਹੀਂ ਹੈਗੀ, ਫਿਰ ਇਹਨਾਂ ਨੂੰ ਕੀ ਪ੍ਰੋਬਲਮ ਆ ਰਹੀ ਹੈ? ਜਾਂ ਤਾਂ ਕੋਈ ਪਿੰਡਾਂ ਦੇ ਲੋਕ, ਪਬਲਿਕ ਇਹਨਾਂ ਗੱਲਾਂ ਦੀ ਸ਼ਿਕਾਇਤ ਕਰੇ ਵੀ ਭਾਈ ਸਾਨੂੰ ਇੱਥੋਂ ਲੰਘਣ 'ਚ ਦਿੱਕਤ ਆ ਜਾਂ ਕੁਛ ਹੋਰ ਹੈ। ਜੋ ਗੰਭੀਰ ਸਮੱਸਿਆਵਾਂ ਨੇ ਉਹ ਤਾਂ ਹਾਲੇ ਤੱਕ ਨਗਰ ਪੰਚਾਇਤ ਤੋਂ ਜਾਂ ਈਓ ਤੋਂ ਹੱਲ ਨਹੀਂ ਹੋਈਆਂ, ਕਿਉਂਕਿ ਮੇਨ ਸਮੱਸਿਆ ਸੀਵਰੇਜ ਦੀ ਹੈ। ਜਦ ਸਾਰੇ ਸਾਰੇ ਸ਼ਹਿਰ ਨਿਵਾਸੀ ਟੈਕਸ ਅਦਾ ਕਰ ਰਹੇ ਨੇ ਤਾਂ ਫਿਰ ਸਹੂਲਤਾਂ ਦੇਣਾ ਵੀ ਨਗਰ ਪੰਚਾਇਤ ਈਓ ਦਾ ਫਰਜ਼ ਬਣਦਾ। ਸੋ ਇਹਨਾਂ ਚੀਜ਼ਾਂ ਤੋਂ ਮੁਨਕਰ ਹੈ। ਖਮਾਣੋ ਦੇ ਵਿੱਚ ਬੜਾ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਸੋ
ਮੈਨੂੰ ਇੱਕ ਗੱਲ ਦੱਸੋ ਵੀ ਅੱਜ ਦੀ ਜਿਹੜੀ ਐਪਲੀਕੇਸ਼ਨ ਦਿੱਤੀ ਆ, ਕਿੰਨੇ ਦਿਨ ਦਾ ਉਹਨਾਂ ਨੂੰ ਦਿਓਗੇ ਮੰਗ ਪੱਤਰ, ਉਹ ਤੋਂ ਬਾਅਦ ਕੀ ਕਰੋਗੇ? ਆਹ ਜਵਾਬ ਦੇ ਦਿਓ।
ਅਸੀਂ ਪਹਿਲਾਂ ਦੇਖਦੇ ਹਾਂ ਸਾਡੀ ਦੁਲਾਲੀ ਤੇ ਕੀ ਕਾਰਵਾਈ ਕਰ ਰਹੇ ਨੇ ਜੀ ਉਹ, ਉਹ ਤੋਂ ਬਾਅਦ ਅਸੀਂ ਅਲਟੀਮੇਟਮ ਬਣਾ ਕੇ ਦੇਵਾਂਗੇ ਵੀ ਇੰਨੇ ਦਿਨਾਂ ਤੱਕ ਜਿਹੜਾ ਸਾਡਾ ਹੱਲ ਨਾ ਹੋਇਆ ਫਿਰ ਅਸੀਂ ਅਗਲੀ ਜਿਹੜੀ ਰਣਨੀਤੀ ਹੈ ਉਹ ਕਰਾਂਗੇ।
Thank you ਜੀ।
ਪਹਿਲਾਂ ਸਾਰੇ ਬਾਜ਼ਾਰ ਵਾਸੀਆਂ ਨੂੰ, ਸਾਧ ਸੰਗਤ ਨੂੰ ਪੂਰੀ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਤੇ ਅਸੀਂ ਅੱਜ ਜਿਹੜਾ ਕੀਤਾ ਏ, ਐਸਡੀਐਮ ਸਾਹਿਬ ਨੂੰ ਅਸੀਂ ਮੰਗ ਪੱਤਰ ਦੇਣ ਚੱਲੇ ਹਾਂ ਪੂਰੇ ਬਾਜ਼ਾਰ ਵੱਲੋਂ। ਤਾਂ ਅ, ਅੱਗੇ ਆਪਾਂ ਦੇਖਦੇ ਹਾਂ ਹੁਣ ਐਸਡੀਐਮ ਸਾਹਿਬ ਆਪਾਂ ਨੂੰ ਕੀ ਉਸਦਾ ਆਪਾਂ ਨੂੰ ਜਵਾਬ ਦਿੰਦੇ ਆ, ਕਿੱਦਾਂ ਆਪਾਂ ਨੂੰ ਟਾਈਮ ਦਿੰਦੇ ਆ ਵੀ ਅਸੀਂ ਕਿੰਨੇ ਦਿਨ ਚ ਕਾਰਵਾਈ ਕਰਾਂਗੇ ਜਾਂ ਕਿੰਨਾ ਸਾਨੂੰ ਕਿੱਥੇ ਕਦੋਂ ਇਨਸਾਫ ਮਿਲਦਾ ਸਾਨੂੰ, ਇਸ ਚੀਜ਼ ਦੀ ਅਸੀਂ ਉਡੀਕ ਕਰਦੇ ਹਾਂ।